ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਵੀਨਾ ਗੋਇਲ ਮੈਮ ਸਾਡੇ ਨਾਲ ਮੌਜੂਦ ਨੇ, ਜਿਹੜੇ ਕਿ Navigators Overseas Solutions Private Limited ਨੂੰ ਰਿਪਰੈਜ਼ੈਂਟ ਕਰਦੇ ਨੇ ਔਰ ਬਹੁਤ ਹੀ ਮਹੱਤਵਪੂਰਨ ਟੌਪਿਕ ਹੈ। ਲੈਵਲ ਟੂ ਉੱਪਰ ਜਾਣ ਤੋਂ ਬਾਅਦ ਵੀਜ਼ੇ ਆਉਣ ਲੱਗ ਗਏ ਨੇ। ਸੋ ਲੈਵਲ ਟੂ ਇੰਡੀਆ ਚਲਿਆ ਗਿਆ, ਫਾਈਲਾਂ ਲੱਗ ਰਹੀਆਂ ਨੇ, ਵੀਜ਼ੇ ਵੀ ਆ ਰਹੇ ਨੇ, ਪਰ Funds ਨੂੰ ਲੈ ਕੇ ਜਿਹੜੇ ਵਹਿਮ ਸੀ, ਅੱਜ ਵੀਨਾ ਗੋਇਲ ਮੈਮ ਉਹ ਵਹਿਮ ਕੱਢਣਗੇ ਇਹਦੇ ਨਾਲ ਨਾਲ ਹੀ। ਸੋ ਬਹੁਤ ਸਵਾਗਤ ਹੈ ਵੀਨਾ ਮੈਮ।
ਨਮਸਕਾਰ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਵੀਨਾ ਮੈਮ, ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਇਹ ਦੱਸੋ ਕਿ ਲੈਵਲ ਟੂ 'ਚ ਫਾਈਲਾਂ ਲੱਗ ਰਹੀਆਂ ਨੇ, ਵੀਜ਼ੇ ਆ ਰਹੇ ਨੇ, Funds ਦਾ ਰੌਲਾ ਕਿੱਥੇ ਖੜਾ? ਕੀ Funds ਦਿਖਾਉਣ ਦੀ ਲੋੜ ਹੈ? ਕਿਉਂਕਿ ਬਹੁਤ ਸਾਰੇ ਲੋਕ ਇਹ ਕਹਿ ਰਹੇ ਸੀ ਕਿ Funds ਦੀ ਜ਼ਰੂਰਤ ਨਹੀਂ ਜਾਂ ਇਸ ਦੀ ਜ਼ਰੂਰਤ ਨਹੀਂ। ਹੁਣ ਸੱਚਾਈ ਸਾਹਮਣੇ ਜ਼ਰੂਰ ਲਿਆਓ।
ਦੇਖੋ, ਇੰਡੀਆ ਲੈਵਲ ਟੂ ਚ ਆ ਗਿਆ, ਇਹਦਾ ਮਤਲਬ Embassy ਚਾਹੇ ਤੇ ਫੰਡ ਨਾ ਚੈੱਕ ਕਰੇ, Embassy ਚਾਹੇ ਤੇ ਫੰਡ ਚੈੱਕ ਕਰ ਸਕਦੀ ਹੈ। ਇਹ ਜਿਹੜਾ ਇੰਨਾ ਰੌਲਾ ਪਿਆ ਫੰਡ ਨਹੀਂ ਚਾਹੀਦੇ, ਆਇਲਸ ਨਹੀਂ ਚਾਹੀਦੀ, ਉਹਦੇ ਕਾਰਨ Embassy ਨੂੰ ਵੀ ਪਤਾ ਚੱਲ ਗਿਆ ਤੇ ਉਹਨਾਂ ਨੇ ਪਿੱਛੇ ਪਿਛਲੇ ਹਫਤੇ ਸਾਰੇ ਬੱਚਿਆਂ ਨੂੰ ਮੇਲ ਪਾਤੀ ਫੰਡ ਦੇਣ ਦੀ। ਠੀਕ ਹੈ, ਹੁਣ ਜਿਹੜੇ ਏਜੰਟ ਪੁੱਠੇ ਸਿੱਧੇ ਕੰਮ ਕਰ ਰਹੇ ਜਾਂ ਕੁਝ ਵੀ ਕਰ ਰਹੇ ਆ, ਉਹਨਾਂ ਨੂੰ ਉਹ ਬੱਚਿਆਂ ਨੂੰ ਪ੍ਰੋਬਲਮ ਆ ਸਕਦੀ ਹੈ। ਜਿਨ੍ਹਾਂ ਦਾ ਸਾਰਾ ਕੁਝ ਜੈਨੂਇਨ ਹੈ, ਉਹ ਜੇ ਜੈਨੂਇਨ ਹੈ ਤੇ ਲਾਏਗਾ ਹੀ ਲਾਏਗਾ, ਔਰ ਨਹੀਂ ਹੈ ਜੈਨੂਇਨ ਉਹ ਲਾਏਗਾ ਨਹੀਂ। ਬਸ ਦੋ ਚੀਜ਼ਾਂ 'ਚ ਇੱਕ ਇਹੀ ਹੈ ਕਿ ਜੈਨੂਇਨ ਨਹੀਂ ਹੈ ਤਾਂ ਲਗਾਏਗਾ ਨਹੀਂ, ਔਰ Embassy ਨੇ ਮੰਗ ਲਏ ਫਿਰ ਕੀ ਕਰੋਗੇ ਤੁਸੀਂ? ਇਹੀ ਗੱਲ ਮੈਂ ਸ਼ੁਰੂ ਤੋਂ ਕਹਿ ਰਹੀ ਹਾਂ, ਕਿਉਂਕਿ ਜੇ ਉਹਨਾਂ ਨੇ ਆਪਣੀ ਕੰਟਰੀ 'ਚ ਬੁਲਾਉਣਾ ਹੈ ਤੇ ਉਹਨਾਂ ਨੂੰ ਵੀ ਇਹ ਹੁੰਦਾ ਕਿ ਬੱਚਾ ਫਾਈਨੈਂਸ਼ਲੀ ਸਟਰੋਂਗ ਹੋਏ। ਹੁਣ ਸਟਰੋਂਗ ਹੋਣ ਵਾਸਤੇ ਉਹ ਕਿਵੇਂ ਦੇਖਣਗੇ? ਤੁਹਾਡੀ ਇਨਕਮ ਦੇਖਣਗੇ ਔਰ ਫੰਡ ਦੇਖਣਗੇ। university ਨੇ ਉਹ ਸਾਰਾ ਜਿਹੜਾ ਆਪਣੇ ਹੱਥ 'ਚ ਰੱਖਿਆ ਹੋਇਆ ਹੈ, ਮਤਲਬ university ਪਹਿਲੇ ਹੀ ਤੁਹਾਨੂੰ ਐਡਮਿਸ਼ਨ ਨਹੀਂ ਦੇਗੀ ਬਿਨਾਂ Funds ਦੇ, ਬਿਨਾਂ ਆਇਲਸ ਦੇ। ਲੇਕਿਨ college ਇਹੋ ਜਿਹੇ ਕੱਢ ਲੈਂਦੇ ਆ, ਵੈਟ ਕੋਰਸਿਸ ਕੱਢ ਲੈਂਦੇ ਆ ਬੰਦੇ, ਉਹਦੇ ਵਿੱਚ ਫਾਈਲਾਂ ਪਾਈ ਜਾਂਦੇ ਆ ਔਰ ਉਹਨਾਂ ਦੇ ਵਿੱਚੋਂ ਸੌ ਦੇ ਵਿੱਚੋਂ ਕੋਈ ਦਸ ਵੀਹ ਵੀਜ਼ੇ ਆ ਜਾਂਦੇ ਆ। ਇੰਨਾ ਕੁ ਜਿਹੜਾ ਉਹਦੇ ਬਾਅਦ ਕੀ ਹੈ ਕਿ ਤੁਹਾਨੂੰ ਕੀ ਪਤਾ ਉਹਨਾਂ ਨੇ ਕੀ ਡਾਕੂਮੈਂਟ ਲਾਏ, ਕੀ ਨਹੀਂ ਲਾਏ, ਤੇ ਬੱਚਿਆਂ ਦੀ ਫਾਈਲਾਂ ਖਰਾਬ ਹੋਣ ਦਾ ਬਹੁਤ ਇਹਦੇ ਵਿੱਚ ਜਿਹੜਾ ਡਰ ਰਹਿੰਦਾ ਹੈ।
ਬਿਲਕੁਲ ਠੀਕ ਹੈ। ਸੋ ਹੁਣ ਜਿਹੜੀ Funds ਨੂੰ ਲੈ ਕੇ ਸਟੂਡੈਂਟਸ ਨੂੰ ਕੀ ਕਲੈਰਿਟੀ ਆਪਾਂ ਮੰਨ ਕੇ ਚੱਲੀਏ ਜੀ?
ਦੇਖੋ ਜੀ, ਮੈਂ ਕਹਿੰਦੀ ਹਾਂ ਕਿ ਤੁਸੀਂ college ਵੀ ਚਲੇ ਜਾਓ, ਪਰ ਫੰਡ ਚਾਹੇ ਫਰੈਸ਼ ਪਵਾਓ, ਪਵਾ ਜ਼ਰੂਰ ਲਓ, ਕਿਉਂਕਿ ਤੁਹਾਡਾ ਜੈਨੂਇਨ ਹੋਣਾ ਚਾਹੀਦਾ। ਜੇ Embassy ਮੰਗੇ, ਉਹ ਇਹ ਕਹਿ ਸਕਦੇ ਕਿ ਫੰਡ ਆਏ ਕਿੱਥੋਂ। ਮੰਨ ਲਓ ਕਿਸੇ ਨੇ ਕ੍ਰੌਪ ਸੇਲ ਕੀਤੀ ਹੈ ਤੇ ਕ੍ਰੌਪ ਤੋਂ ਆ ਗਏ, ਕਿਸੇ ਨੇ ਘਰ ਵੇਚਿਆ ਜਾਂ ਕੋਈ ਜ਼ਮੀਨ ਵੇਚੀ ਹੈ ਜਾਂ ਕੋਈ ਗਹਿਣਾ ਵੇਚਿਆ ਜਾਂ ਕੋਈ ਗੱਡੀ ਵਿੱਚ, ਕੁਛ ਵੀ ਕੁਛ ਪ੍ਰੂਫ ਤੁਹਾਡੇ ਕੋਲ ਹੋਣਾ ਚਾਹੀਦਾ ਫੰਡ ਕਿੱਥੋਂ ਆਏ। ਜਾਂ ਕਿਸੇ ਆੜ੍ਹਤੀਏ ਨੂੰ ਦਿੱਤੇ ਹੋਏ ਆ, ਉਸ ਤੋਂ ਵਾਪਸ ਆਏ, ਉਹ ਵੀ ਪ੍ਰੂਫ ਦੇ ਨਾਲ ਚੈੱਕ ਤੋਂ ਜਾਣੇ ਚਾਹੀਦੇ, ਚੈੱਕ ਤੋਂ ਆਉਣੇ ਚਾਹੀਦੇ ਆ।
ਫੰਡਾਂ ਦੀ ਜਿਹੜੀ ਹੈ, ਚੰਗੀ university ਜਿਹੜੀ ਉਹ ਬਿਨਾਂ ਫੰਡ ਦੇ ਐਡਮਿਸ਼ਨ ਨਹੀਂ ਦੇਗੀ, ਬਿਨਾਂ ਇਨਕਮ ਦੇ ਐਡਮਿਸ਼ਨ ਨਹੀਂ ਦੇਗੀ। ਛੋਟੇ ਛੋਟੇ college ਹੈ ਜਿਨ੍ਹਾਂ ਦੇ ਬੇਸ ਤੇ ਕਈ ਵਾਰੀ ਏਜੰਟਸ ਕਰ ਜਾਂਦੇ ਆ। ਇਹ ਸਟੂਡੈਂਟ ਨੂੰ ਆਪ ਬੜਾ ਧਿਆਨ ਰੱਖਣਾ ਪਏਗਾ ਕਿ ਇੱਦਾਂ ਦਾ ਸ਼ੋਰ ਦੇ ਵਿੱਚ ਜਿਹੜਾ ਉਹ ਨਾ ਪਏ। ਨਹੀਂ ਤੇ ਸਟੂਡੈਂਟ ਜ਼ਿਆਦਾਤਰ ਮੈਂ ਦੇਖਿਆ ਉਹ ਕਹਿੰਦੇ ਪਾਸਪੋਰਟ ਲੈ ਲਓ ਔਰ ਪੈਕੇਜ ਕਰ ਦਿਓ। ਤੁਹਾਨੂੰ ਕੀ ਪਤਾ ਉਹ ਪੈਕੇਜ ਬੰਦਾ ਕੀ ਕਰ ਰਿਹਾ, ਤੁਹਾਡਾ ਪ੍ਰੋਫਾਈਲ ਹੀ ਖਰਾਬ ਹੋ ਰਿਹਾ ਹੁੰਦਾ ਜ਼ਿਆਦਾਤਰ ਬੱਚਿਆਂ ਦਾ। ਤਾਂ ਮੇਰੀ ਤਾਂ ਇਹੀ ਸਲਾਹ ਹੈ ਕਿ ਤੁਸੀਂ ਕੋਸ਼ਿਸ਼ ਕਰੋ, ਪਹਿਲੇ ਪੁੱਛੋ, ਸਾਰਾ ਕੁਝ ਤਸੱਲੀ ਬਖਸ਼ ਹੋਏ ਫੇਰ ਕਰੋ। ਮੈਂ ਤੇ ਫ੍ਰੀ ਕਾਉਂਸਲਿੰਗ ਦਿੰਦੀ ਹਾਂ, ਕਿਸੇ ਤੋਂ ਮਰਜ਼ੀ ਕਰੋ, ਪਰ ਪਹਿਲਾਂ ਤੁਸੀਂ ਸਾਨੂੰ ਦਿਖਾ ਦਿਓ ਔਰ ਬੰਦਾ ਕਿੱਥੇ ਕਰ ਰਿਹਾ, ਉਹ ਤੁਹਾਨੂੰ ਗਾਈਡ ਕਰ ਦਾਂਗੇ, ਗਲਤ ਕਰ ਰਿਹਾ, ਸਹੀ ਕਰ ਰਿਹਾ, ਫੇਰ ਕਰੋ, ਅਦਰਵਾਈਜ਼ ਨਾ ਕਰੋ। ਐਂਡ ਇਹ ਜ਼ਰੂਰ ਹੈ, ਯੂਨੀਵਰਸਿਟੀਆਂ college ਲੀਨੀਅੰਟ ਹੋ ਗਏ ਹੈ। ਏ ਐਲ ਟੂ ਚ ਆਉਣ ਦੇ ਬਾਅਦ ਓਨੇ ਸਟ੍ਰਿਕਟ ਨਹੀਂ ਰਹੇ, ਵੀਜ਼ੇ ਵੀ ਜ਼ਿਆਦਾ ਆਉਣਗੇ ਔਰ ਤੁਹਾਨੂੰ ਜਿੱਦਾਂ ਫੰਡ ਦੇ ਸੋਰਸ ਮੰਗ ਲੈਂਦੇ ਸੀ ਪੁਰਾਣੇ ਦਿਓ, ਹੁਣ ਉਹ ਚੀਜ਼ਾਂ ਖਤਮ ਹੋ ਗਈਆਂ ਤੇ ਇਨਕਮ ਥੋੜ੍ਹੀ ਘੱਟ ਵੱਧ ਵੀ ਚੱਲ ਜਾਏਗੀ। ਪਹਿਲੇ ਬਹੁਤ ਜ਼ਿਆਦਾ ਮੰਗਦੇ ਸੀ, ਹੁਣ ਥੋੜ੍ਹੀ ਘੱਟ ਵੀ ਚੱਲ ਜਾਏਗੀ। ਫੰਡ ਵੀ ਜਿਹੜੇ ਆ ਥੋੜ੍ਹੇ ਨਵੇਂ ਪੁਰਾਣੇ ਵੀ ਚੱਲ ਜਾਣਗੇ। ਬਟ ਇਹ ਹੈ ਕਿ ਜੇ ਬਿਲਕੁਲ ਹੀ ਆਪਾਂ ਕਹੀਏ ਕਿ ਨਹੀਂ ਚਾਹੀਦਾ, ਉਹ ਗਲਤ ਹੈ। ਜੇ ਇੱਦਾਂ ਦੇ ਕਰਦੇ ਰਹੇ ਤਾਂ ਮੈਨੂੰ ਲੱਗਦਾ ਏ ਐਲ ਥ੍ਰੀ 'ਚ ਦੁਬਾਰਾ ਤੋਂ ਇੰਡੀਆ ਆ ਜਾਏਗਾ ਦੋ ਮਹੀਨੇ ਦੇ ਬਾਅਦ ਹੀ। ਤੇ ਇਸ ਕਰਕੇ ਕੋਈ ਇੱਦਾਂ ਦਾ ਕੰਮ ਨਾ ਕਰੋ ਕਿ ਜਿਸ ਤੋਂ ਜਿਹੜਾ ਤੁਹਾਡੇ ਹੀ ਫਾਈਲਾਂ ਖਰਾਬ ਹੋਣ ਜਾਂ ਤੁਹਾਡੇ ਬਾਅਦ ਆਉਣ ਵਾਲੇ ਬੱਚਿਆਂ ਦੀ ਫਾਈਲਾਂ ਖਰਾਬ ਹੋਣ।
ਬਿਲਕੁਲ ਠੀਕ ਹੈ ਜੀ। ਸੋ ਇਹਨਾਂ ਸਾਰੀਆਂ ਗੱਲਾਂ ਦਾ ਵਿਦਿਆਰਥੀ ਖਿਆਲ ਰੱਖਣ ਔਰ ਲੈਵਲ ਟੂ ਦੇ ਵਿੱਚ ਫਾਈਲਾਂ ਬਹੁਤ ਸੋਚ ਸਮਝ ਕੇ ਲਾਉਣ।
ਮੇਰਾ ਇੱਕ ਹੋਰ ਛੋਟਾ ਜਿਹਾ ਮੈਸੇਜ ਹੈ, ਜੇ college ਪਾਣੀ ਹੈ ਤੁਸੀਂ ਰਿਸਕ ਲੈ ਸਕਦੇ ਹੋ, ਠੀਕ ਹੈ, ਉਹ ਫਿਰ Embassy ਜਦ ਮੰਗੇਗੀ ਤੁਹਾਨੂੰ ਦੇਣੇ ਪੈਣਗੇ, ਬਟ college ਵੈਟ ਕੋਰਸਿਸ ਦੇ ਵਿੱਚ ਤੁਸੀਂ ਉਹ ਰਿਸਕ ਲੈ ਸਕਦੇ ਹੋ। ਈਵਨ college ਜਿਹੜੇ ਹਾਇਰ ਐਜੂਕੇਸ਼ਨ ਵਾਲੇ, ਉਹ ਵੀ ਇਸ ਚੀਜ਼ ਨੂੰ ਐਕਸੈਪਟ ਨਹੀਂ ਕਰਨਗੇ।
ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ ਜੀ। So thank you so much. Screen ਤੇ ਨੰਬਰ ਹੈ, ਸਾਰੇ ਵਿਦਿਆਰਥੀ ਸਕਰੀਨ ਦੇ ਉੱਪਰ ਦਿੱਤੇ ਹੋਏ ਨੰਬਰ ਦੇ ਉੱਤੇ ਮੈਮ ਵੀਨਾ ਗੋਇਲ ਨਾਲ ਸੰਪਰਕ ਕਰ ਸਕਦੇ ਨੇ ਔਰ ਆਪਣੀਆਂ ਫਾਈਲਾਂ ਲਾਂਚ ਕਰ ਸਕਦੇ ਨੇ। Thank you so much, Veena ma'am.
Thank you.